ਚਾਹੁੰਦੇ ਅੱਜ ਬਾਬਾ ਸਾਹਿਬ ਜੀ ਦੇ ਜਨਮ ਦਿਹਾੜੇ ਦੇ ਸੰਬੰਧੀ?
ਜੈ ਭੀਮ, ਜੈ ਭਾਰਤ। ਅੱਜ ਅਸੀਂ ਭਗਵਾਨ ਵਾਲਮੀਕੀ ਸਤਿਕਾਰ ਕਮੇਟੀ ਵੱਲੋਂ ਇਹ ਜਿਹੜਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਕ੍ਰਾਂਤੀਕਾਰੀ ਸਮਾਗਮ ਕਰਵਾ ਰਹੇ ਹਾਂ ਔਰ ਇਸ ਸਮਾਗਮ ਦੇ ਵਿੱਚ ਸਾਡੇ ਭਾਈ ਸਾਹਿਬ ਸੁਸ਼ੀਲ ਰਿੰਕੂ ਜੀ, ਜੋ ਉਮੀਦਵਾਰ ਬੀਜੇਪੀ ਤੋਂ ਲੋਕ ਸਭਾ ਹਲਕਾ ਜਲੰਧਰ ਤੋਂ ਹੈ, ਉਹ ਸਾਡੇ ਵਿੱਚ ਪਹੁੰਚੇ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਗੱਲ ਕਹਿਣਾ ਚਾਹੁੰਦਾ, ਜੇਕਰ ਇਸ ਦੇਸ਼ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਜਨਮ ਨਾ ਲੈਂਦੇ ਤਾਂ ਸ਼ਾਇਦ ਅੱਜ ਵੀ ਜਿਹੜੀ ਆ ਗਰੀਬ ਲੋਕਾਂ ਦੀ, ਗਰੀਬ ਸਮਾਜ ਦੀ, ਖਾਸ ਕਰਕੇ ਐਸਸੀ ਵਰਗ ਦੀ ਜਿਹੜੀ ਆ ਜੀਵਨ ਆ, ਉਹ ਨਰਕ ਨਾਲ ਭਰਿਆ ਹੁੰਦਾ। ਸੋ ਮੈਂ ਅੱਜ ਇਸ ਪ੍ਰੋਗਰਾਮ ਵਿੱਚ ਸਾਰੇ ਇਕੱਤਰ ਹੋਏ ਸਾਥੀਆਂ ਦਾ ਧੰਨਵਾਦ ਕਰਦਾ ਹਾਂ। ਧੰਨਵਾਦ ਜੀ।
ਰਿੰਕੂ ਭਾਜੀ, ਅੱਜ ਤੁਸੀਂ ਕਰਤਾਰਪੁਰ ਚ ਆਏ ਆ ਡਾਕਟਰ ਅੰਬੇਦਕਰ ਸਾਹਿਬ ਜੀ ਦੇ, ਬਾਬਾ ਸਾਹਿਬ ਜੀ ਦੇ ਜਨਮ ਦਿਹਾੜੇ ਤੇ।
ਅੱਜ ਭਗਵਾਨ ਵਾਲਮੀਕੀ ਸਤਿਕਾਰ ਕਮੇਟੀ ਕਰਤਾਰਪੁਰ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਇੱਥੇ ਕਰਤਾਰਪੁਰ ਅੱਡੇ ਦੇ ਉੱਤੇ ਜਿਹੜਾ ਮਨਾਇਆ ਜਾ ਰਿਹਾ। ਸੋ ਮੈਂ ਸਮਝਦਾ ਕਿ ਅੱਜ ਬੜੀ ਜ਼ਰੂਰਤ ਹੈ ਕਿ ਬਾਬਾ ਸਾਹਿਬ ਨੇ ਜੋ ਦਲਿਤ, ਗਰੀਬ, ਦਬੇ ਕੁਚਲੇ ਲੋਕਾਂ ਦੇ ਲਈ ਜਿਹੜੇ ਕੰਮ ਕੀਤੇ ਆ, ਉਹਨਾਂ ਨੂੰ ਜਨ ਜਨ ਤੱਕ ਪਹੁੰਚਾਉਣ ਦੇ ਲਈ ਔਰ ਖਾਸ ਕਰਕੇ ਆਪਣੀ ਜਿਹੜੀ ਨਵੀਂ ਜਨਰੇਸ਼ਨ ਹੈ, ਇਹਨਾਂ ਨੂੰ ਬਾਬਾ ਸਾਹਿਬ ਦੇ ਸੋਚ ਦੇ ਨਾਲ ਜੋੜਨ ਦੀ ਬੜੀ ਜ਼ਰੂਰਤ ਹੈ। ਔਰ ਸਾਡੇ ਮੇਰੇ ਬਹੁਤ ਹੀ ਪਿਆਰੇ ਵੀਰ ਗੁਰਮੀਤ ਖੋਸਲਾ ਜੀ, ਜਿਹੜੇ ਕਿ ਕਮੇਟੀ ਦੇ ਪ੍ਰਧਾਨ ਹਨ, ਜਿਨ੍ਹਾਂ ਦੇ ਉਪਰਾਲੇ ਨਾਲ ਅੱਜ ਇਸ ਪ੍ਰੋਗਰਾਮ ਦੀ ਜਿਹੜੀ ਰੂਪਰੇਖਾ ਤਿਆਰ ਕੀਤੀ ਗਈ ਸੀ, ਮੈਂ ਸਮਝਦਾ ਕਿ ਇਹ ਸਾਰੇ ਲੋਕ ਪ੍ਰਭੂ ਵਾਲਮੀਕੀ ਜੀ ਮਹਾਰਾਜ ਉਹਨਾਂ ਦੇ ਦਰਸਾਏ ਹੋਏ ਮਾਰਗ ਤੇ ਚੱਲ ਕੇ ਆਪਣਾ ਜੀਵਨ ਸਫਲ ਕਰ ਰਹੇ ਆ ਔਰ ਇਲਾਕੇ ਦੀਆਂ ਸੰਗਤਾਂ ਦੀਆਂ ਸੇਵਾਵਾਂ ਵੱਡੀ ਗਿਣਤੀ ਦੇ ਵਿੱਚ ਨਿਭਾ ਰਹੇ ਆ। ਉਹ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਇਹੀ ਫਲਸਫਾ ਸਾਨੂੰ ਦਿੱਤਾ ਸੀ ਕਿ ਪੜ੍ਹੋ, ਜੁੜੋ ਅਤੇ ਸੰਘਰਸ਼ ਕਰੋ। ਸੋ ਸਾਨੂੰ ਸਾਰੇ ਸਮਾਜ ਨੂੰ ਇਕੱਠਾ ਹੋ ਕੇ ਬਾਬਾ ਸਾਹਿਬ ਦੇ ਜੋ ਉਹਨਾਂ ਨੇ ਸਾਨੂੰ ਰਸਤੇ ਦੱਸੇ ਆ ਕਿ ਅਸੀਂ ਜੁੜੀਏ ਔਰ ਆਪਣੇ ਸਮਾਜ ਦੇ ਲਈ ਹਮੇਸ਼ਾ ਪ੍ਰਯਾਸ ਕਰੀਏ, ਸਮਾਜ ਦੇ ਲਈ ਸੰਘਰਸ਼ ਕਰਦੇ ਰਹੀਏ। ਇਹੀ ਮੈਂ ਸਮਝਦਾ ਕਿ ਬਾਬਾ ਸਾਹਿਬ ਨੂੰ ਜਿਹੜੀ ਹੈ ਸੱਚੀ ਸ਼ਰਧਾਂਜਲੀ ਹੈ। ਸੋ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਪਾਰਟੀ ਵੱਲੋਂ ਬਾਬਾ ਸਾਹਿਬ ਦੇ ਚਰਨਾਂ ਦੇ ਵਿੱਚ ਸ਼ਰਧਾ ਦੇ ਫੁੱਲ ਭੇਟ ਕਰਦਾ ਔਰ ਸਮੁੱਚੀ ਕਮੇਟੀ ਦਾ ਧੰਨਵਾਦ ਕਰਦਾ ਔਰ ਸਾਰੀ ਸੰਗਤ ਨੂੰ ਉਹਨਾਂ ਦੇ ਆਗਮਨ ਦਿਹਾੜੇ ਦੀ ਬਹੁਤ ਬਹੁਤ ਵਧਾਈ ਦਿੰਦਾ।
ਰਿੰਕੂ ਜੀ, ਇਹ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਅੱਜ ਦੇ ਮੌਕੇ ਤੇ?
ਨੌਜਵਾਨਾਂ ਨੂੰ ਮੈਸੇਜ ਹੈ ਕਿ ਬਾਬਾ ਸਾਹਿਬ ਕਹਿੰਦੇ ਆ ਕਿ ਜਿਹੜੀ ਪੜ੍ਹਾਈ ਹੈ, ਸ਼ੇਰਨੀ ਦਾ ਉਹ ਦੁੱਧ ਹੈ ਜਿਹੜਾ ਇਹਨੂੰ ਪੀਏਗਾ ਦਹਾੜੇਗਾ। ਜਿਸ ਬੰਦੇ ਕੋਲ ਗਿਆਨ ਹੈ, ਜਿਸ ਬੰਦੇ ਕੋਲ ਜਾਣਕਾਰੀ ਹੈ, ਜਿਸ ਬੰਦੇ ਕੋਲ ਲਿਆਕਤ ਹੈ, ਜਿਸ ਬੰਦੇ ਕੋਲ ਪੜ੍ਹਾਈ ਹੈ, ਅੱਜ ਉਹ ਆਪਣੇ ਸਮਾਜ ਦੇ ਲਈ, ਆਪਣੇ ਹੱਕਾਂ ਦੇ ਲਈ ਹੈ ਜਿਹੜਾ ਉਹੀ ਇਨਸਾਨ ਹੈ ਜਿਹੜਾ ਲੜਾਈ ਲੜ ਸਕਦਾ। ਸੋ ਅੱਜ ਦੇ ਦਿਨ ਦੇ ਉੱਤੇ ਇਹੀ ਮੈਸੇਜ ਹੈ ਕਿ ਨੌਜਵਾਨਾਂ ਨੂੰ ਕਿ ਵੱਧ ਤੋਂ ਵੱਧ ਜਿਹੜਾ ਤੁਸੀਂ ਪੜ੍ਹਾਈ ਵਾਲੇ ਪਾਸੇ ਖਿਆਲ ਕਰੋ, ਤਾਂ ਹੀ ਸਮਾਜ ਦਾ ਜਿਹੜਾ ਕਲਿਆਣ ਆ ਇਹ ਹੋ ਸਕਦਾ।
ਰਿੰਕੂ ਜੀ, ਜਿੱਦਾਂ ਇਲਾਕੇ 'ਚ ਕੰਮ ਨਹੀਂ ਹੋ ਰਹੇ, ਪੰਜਾਬ 'ਚ ਕੰਮ ਨਹੀਂ ਹੋ ਰਹੇ, ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਕੰਮਾਂ ਨੂੰ ਲੈ ਕੇ ਕਿਉਂਕਿ ਅੱਜ ਅਸੀਂ ਬਾਬਾ ਸਾਹਿਬ ਦਾ ਦਿਨ ਮਨਾ ਰਹੇ ਹਾਂ ਔਰ ਮੈਂ ਕਿਸੇ ਵੀ ਤਰ੍ਹਾਂ ਦਾ ਰਾਜਨੀਤਿਕ ਕਮੈਂਟ ਹੈ ਜਿਹੜਾ ਅੱਜ ਇਸ ਮੰਚ ਤੋਂ ਕਰਨਾ ਨਹੀਂ ਚਾਹੁੰਦਾ। ਅੱਜ ਤਾਂ ਸਿਰਫ ਅਸੀਂ ਉਹਨਾਂ ਦੇ ਜਨਮ ਦਿਹਾੜੇ ਦੀਆਂ ਜਿਹੜੀਆਂ ਖੁਸ਼ੀਆਂ ਉਹ ਆਪਸ ਦੇ ਵਿੱਚ ਵੰਡਣ ਦੇ ਲਈ, ਉਹਨਾਂ ਦੀਆਂ ਖੁਸ਼ੀਆਂ ਸਾਂਝੀਆਂ ਕਰਨ ਦੇ ਲਈ।